ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਮੈਂ ਕੁਝ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਕਿ ਸੱਚ ਬੋਲਣ ਲਈ ਸਰਕਾਰ ਅਤੇ ਪ੍ਰਸ਼ਾਸਨ ਨੂੰ ਕੀਮਤ ਦੇਣੀ ਪੈਂਦੀ ਹੈ। ਕਈ ਲੋਕ ਇਹ ਕਹਿ ਦਿੰਦੇ ਆ ਕਿ ਇਹ ਬਹੁਤੇ ਮੂਹਰੇ ਚੌਧਰੀ ਹੋਏ ਫਿਰਦੇ ਆ, ਪਰ ਉਹਦੇ ਨੁਕਸਾਨ ਵੀ ਕਿਤੇ ਨਾ ਕਿਤੇ ਝੱਲਣੇ ਪੈਂਦੇ ਆ, ਚਾਹੇ ਉਹ ਨੁਕਸਾਨ ਛੋਟਾ ਹੋਵੇ ਚਾਹੇ ਵੱਡਾ ਹੋਵੇ। ਮੈਂ ਇੱਕ ਜਿਹੜੀ ਮੇਰੇ ਨਾਲ ਨਿੱਜੀ ਵਾਪਰਿਆ ਵਾ ਇੱਕ ਉਹ ਘਟਨਾ ਦੱਸਣੀ ਚਾਹੁੰਦਾ। ਪਿਛਲੇ ਸਾਲ ਜੀਰੀ ਦੇ ਸੀਜ਼ਨ ਵਿੱਚ ਕਿਸਾਨ ਵੀਰਾਂ ਨੂੰ ਕੱਟ ਲੱਗ ਰਹੇ ਸੀ। ਜਦੋਂ ਜੀਰੀ ਦੇ ਕੱਟ ਲੱਗ ਰਹੇ ਸੀ, ਉਸ ਸਮੇਂ ਅਸੀਂ ਤਕਰੀਬਨ ਇੱਕ ਸਾਲ ਪਹਿਲਾਂ ਸ੍ਰੀ ਚਮਕੌਰ ਸਾਹਿਬ ਵਿਖੇ ਇੱਕ ਪੁਲ 'ਤੇ ਧਰਨਾ ਲਾਇਆ। ਉਸ ਧਰਨੇ 'ਤੇ ਬਾਅਦ ਰਾਤ ਤਕਰੀਬਨ ਬਾਰਾਂ ਇੱਕ ਵਜੇ ਦੇ ਬਾਰਾਂ ਵਜੇ ਉਹ ਧਰਨਾ ਚੱਕ ਹੋਇਆ ਤਾ। ਉਸ ਧਰਨੇ ਦੇ ਵਿੱਚੋਂ ਮੇਰਾ ਮੋਟਰਸਾਈਕਲ ਚੋਰੀ ਹੋ ਜਾਂਦਾ। ਜਦੋਂ ਉਹ ਮੋਟਰਸਾਈਕਲ ਉੱਥੋਂ ਚੋਰੀ ਹੁੰਦਾ ਮੇਰਾ, ਤਾਂ ਉਸ ਤੋਂ ਬਾਅਦ ਮੈਂ ਇੱਕ ਦਰਖਾਸਤ ਲਿਖਾਉਂਦਾ ਸ੍ਰੀ ਚਮਕੌਰ ਸਾਹਿਬ ਰਾਤ ਨੂੰ। ਚਲੋ ਪਤਾ ਹੁੰਦਾ ਵੀ ਮੋਟਰਸਾਈਕਲ ਹੁਣ ਮਿਲਣਾ ਤਾਂ ਹੈ ਨਹੀਂ, ਗੱਲ ਵੀ ਕੋਈ ਬਹੁਤੀ ਬੜੀ ਨਹੀਂ ਹੁੰਦੀ, ਪਰ ਹੈਰਾਨੀ ਹੁੰਦੀ ਹੈ ਜਦੋਂ ਇਹ ਸਾਰਾ ਕੁਝ ਦੇਖਿਆ। ਉਸ ਤੋਂ ਬਾਅਦ ਕੁਝ ਕੁ ਮਹੀਨਿਆਂ ਬਾਅਦ ਸਾਡੇ ਸਾਥੀਆਂ ਦੋ, ਉਹਨਾਂ ਦਾ ਮੈਨੂੰ ਫੋਨ ਆਉਂਦਾ ਕਿ ਅਸੀਂ ਇੱਕ ਚੋਰ ਮਿਲਿਆ ਸਾਨੂੰ, ਨਸ਼ਈ ਬੰਦਾ, ਵੀ ਉਹਦੇ ਕੋਲ ਇੱਕ ਮੋਟਰਸਾਈਕਲ ਆ ਚੋਰੀ ਦਾ, ਵੀ ਉਹ ਸਸਤੇ ਭਾਅ ਦੇ ਰਿਹਾ, ਵੀ ਦੇਖੀ ਕਿਤੇ ਤੇਰੇ ਵਾਲਾ ਤਾਂ ਨਹੀਂ। ਉਹਨਾਂ ਨੇ ਜਦੋਂ ਮੈਨੂੰ ਫੋਟੋਆਂ ਭੇਜੀਆਂ ਤਾਂ ਮੈਂ ਦੱਸਿਆ ਵੀ ਇਹ ਮੋਟਰਸਾਈਕਲ ਮੇਰਾ ਨਹੀਂ ਹੈਗਾ, ਇਹ ਮੋਟਰਸਾਈਕਲ ਆਪਣੇ ਰਾਮਪੁਰ ਪਿੰਡ ਦਾ ਤਾ। ਚਲੋ ਉਸ ਤੋਂ ਬਾਅਦ ਉਹ ਚੋਰ ਨੂੰ ਪੁਲਿਸ ਪੁਲਿਸ ਨੂੰ ਫੜਾਇਆ ਗਿਆ। ਪੁਲਿਸ ਨੇ ਉਸ ਚੋਰ ਨਾਲ ਚੋਰ ਦੀ ਤਫਤੀਸ਼ ਕੀਤੀ। ਉਹ ਤਫਤੀਸ਼ ਦੇ ਵਿੱਚ ਇਹ ਆਇਆ ਕਿ ਇੱਕ ਚਮਕੌਰ ਸਾਹਿਬ ਦਾ ਹੋਰ ਨੌਜਵਾਨ ਆ ਜਿਹਨੂੰ ਨਸ਼ੇ ਦੀ ਲਤ ਲੱਗੀ ਹੋਈ ਆ, ਉਸ ਦਾ ਨਾਂ ਉਹਨੇ ਲਿੱਤਾ ਵੀ ਇੱਕ ਮੋਟਰਸਾਈਕਲ ਉਸ ਬੰਦੇ ਕੋਲ। ਹੱਦ ਉਦੋਂ ਹੁੰਦੀ ਆ ਜਦੋਂ ਤਕਰੀਬਨ ਸੱਤ ਅੱਠ ਮਹੀਨੇ ਬਾਅਦ ਮੇਰੇ ਨਾਲ ਉਸ ਬੰਦੇ ਦਾ ਰਾਬਤਾ ਕਾਇਮ ਹੁੰਦਾ ਕਿਸੇ ਬੰਦੇ ਦੇ ਥਰੂ ਕਿ ਬਾਈ ਜੀ ਮੇਰੇ 'ਤੇ ਗਲਤੀ ਹੋ ਗਈ, ਮੈਂ ਤੁਹਾਨੂੰ ਪੈਸੇ ਦੇ ਦਿੰਦਾ ਜਾਂ ਮੈਂ ਮੋਟਰਸਾਈਕਲ ਵੇਚਤਾ। ਚਲੋ ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਮੈਂ ਪੁਲਿਸ ਨੂੰ ਵੀ ਦੱਸਿਆ ਵੀ ਇਸ ਤਰ੍ਹਾਂ ਮੇਰੇ ਨਾਲ ਗੱਲਬਾਤ ਹੋਈ। ਉਸ ਤੋਂ ਕੁਝ ਕੁ ਦਿਨ ਬਾਅਦ ਮੇਰੇ ਨਾਲ ਉਹਨਾਂ ਨੇ ਤੈਅ ਕਰ ਲਿਆ ਕਿ ਅਸੀਂ ਤੈਨੂੰ ਮਿਲਣਾ ਵੀਰ। ਚਲੋ ਜਿੱਦਣ ਤੈਅ ਹੋਇਆ, ਮੈਂ ਜਿਹੜਾ ਬੰਦਾ ਵਿਚਕਾਰ ਤਾ ਉਹਨੂੰ ਮੈਂ ਫੋਨ ਕਰਿਆ ਵੀ ਕੀ ਬਣਿਆ ਵੀਰ, ਵੀ ਬੰਦਾ ਆਊਗਾ ਅੱਜ ਕਿ ਨਹੀਂ? ਤਾਂ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰ ਉਹਨੂੰ ਤਾਂ ਪੁਲਿਸ ਨੇ ਫੜ ਲਿਆ। ਮੈਂ ਕਿਹਾ ਚਲੋ ਇਹ ਵੀ ਵਧੀਆ ਹੋਇਆ। ਜਦੋਂ ਮੈਂ ਬੇਲੇ ਚੌਂਕੀ ਗਿਆ, ਉੱਥੇ ਏ ਐਸ I Kashmiri ਲਾਲ ਤਾ। ਮੈਂ ਉਹਨਾਂ ਨੂੰ ਦੱਸਿਆ ਵੀ ਇਹ ਬੰਦੇ ਨੇ ਮੇਰਾ ਮੋਟਰਸਾਈਕਲ ਚੋਰੀ ਕਰਿਆ ਹੋਇਆ, ਉਹਦਾ ਨਾਂ ਗੋਲਡੀ, ਜਿਹੜਾ ਉਹ ਜਿਹਨੇ ਚੋਰੀ ਕਰਿਆ ਤਾ, ਵੀ ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਵੀ ਹੋਈ ਆ। ਉਹ ਕਹਿੰਦੇ ਵੀ ਅਸੀਂ ਬੰਦਾ ਸ਼੍ਰੀ ਚਮਕੌਰ ਸਾਹਿਬ ਥਾਣੇ ਦੇ ਵਿੱਚ ਛੱਡਿਆ ਹੋਇਆ। ਚਲੋ ਉਹਨਾਂ ਨੇ ਬੰਦਾ ਲਿਆਂਦਾ। ਮੇਰੇ ਨਾਲ ਚਮਕੌਰ ਸਾਹਿਬ ਤੋਂ ਇੱਕ ਸਾਥੀ ਹੋਰ ਸੀ। ਜਦੋਂ ਅਸੀਂ ਚੌਂਕੀ ਦੇ ਵਿੱਚ ਬੇਲੇ ਬੈਠੇ ਹਾਂ, ਜਿਹੜਾ ਉਹ ਗੋਲਡੀ ਨਾਂ ਦਾ ਬੰਦਾ ਹੈ ਜਿਹਨੇ ਮੋਟਰਸਾਈਕਲ ਚੋਰੀ ਕਰਿਆ ਤਾ ਪੁਲ ਉੱਪਰ 'ਤੇ, ਉਹ ਆ ਕੇ ਮੇਰੇ ਪੈਰਾਂ 'ਚ ਬਹਿ ਗਿਆ, ਕਹਿੰਦਾ ਵੀਰੇ ਮੈਨੂੰ ਮਾਫ ਕਰ ਦੇ, ਮੈਂ ਮੋਟਰਸਾਈਕਲ ਵੇਚਤਾ, ਕਬਾੜੀਆਂ ਨੂੰ ਵੇਚਤਾ। ਮੈਂ ਕਿਹਾ ਵੀ ਕਿਹੜੇ ਕਬਾੜੀਆਂ ਨੂੰ ਵੇਚਿਆ? ਕਹਿੰਦਾ ਵੀਰੇ ਰਵੀ ਕਬਾੜੀਏ ਨੂੰ ਵੇਚਿਆ ਸ਼੍ਰੀ ਚਮਕੌਰ ਸਾਹਿਬ। ਚਲੋ ਜੀ, ਏ ਐਸ I ਸਾਹਿਬ ਕਹਿੰਦੇ ਵੀ ਕੋਈ ਨਹੀਂ, ਆਪਾਂ ਇਹਦੇ 'ਤੇ ਕਾਰਵਾਈ ਕਰਦੇ ਹਾਂ, ਆਪਾਂ ਸਵੇਰੇ ਅਸੀਂ ਸਾਝਰੇ ਉਹਦੇ ਘਰ ਕਬਾੜੀਏ ਦੇ ਰੇਡ ਕਰਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਘਰ ਨੂੰ ਆ ਗਏ। ਦੂਏ ਦਿਨ ਜਦੋਂ ਮੈਂ ਪਤਾ ਕਰਿਆ ਵੀ ਤੁਸੀਂ ਰੇਡ ਕਰੀ, ਕਹਿੰਦੇ ਸਾਨੂੰ ਕਬਾੜੀਆ ਨਹੀਂ ਮਿਲਿਆ ਹੈਗਾ, ਅਸੀਂ ਗਏ ਸੀ, ਅਸੀਂ ਪਰਚਾ ਦਰਜ ਕਰਤਾ, ਉਹ ਕਬਾੜੀਆ ਵਿੱਚ ਨਾਮਜ਼ਦ ਕਰਤਾ। ਕਰਦੇ ਕਰਾਉਂਦੇ ਮੈਂ ਕਈ ਵਾਰ ਪੁੱਛਿਆ ਵੀ ਤੁਹਾਨੂੰ ਮਿਲਿਆ ਜੀ? ਉਸ ਸਮੇਂ ਜਿਹੜੇ ਐਸ ਐਚ ਓ ਸਾਹਿਬ ਤੇ ਮੈਂ ਉਹਨਾਂ ਕੋਲ ਵੀ ਜਾਂਦਾ ਰਿਹਾ, ਪਰ ਉਹਨਾਂ ਨੇ ਕੋਈ ਕਿਸੇ ਨੇ ਬਾਂਹ ਨਹੀਂ ਫੜਾਈ। ਪਰ ਮੈਨੂੰ ਫਿਰ ਮਹੀਨਾ ਡੇਢ ਕੁ ਮਹੀਨੇ ਬਾਅਦ ਪਤਾ ਲੱਗਿਆ ਵੀ ਪੁਲਿਸ ਵਾਲਿਆਂ ਨੇ ਤਾਂ ਕੋਈ ਐਫ ਆਈ ਆਰ ਨਹੀਂ ਕਰੀ, ਉਹ ਤਾਂ ਬੰਦਾ ਸਿਰਫ ਅਤੇ ਸਿਰਫ ਇੱਕ ਨਸ਼ੇ ਦੇ ਉਹਦੇ ਵਿੱਚ ਜਿਹੜਾ ਫੜਿਆ ਤਾ ਉਹ ਜੇਲ੍ਹ ਭੇਜਤਾ, ਬਾਕੀ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ। ਜਦੋਂ ਮੈਂ ਫਿਰ ਕਸ਼ਮੀਰੀ ਲਾਲ ਨੂੰ ਪੁੱਛਿਆ ਕਿ ਬਾਈ ਜੀ ਮੇਰਾ ਮੋਟਰਸਾਈਕਲ ਵੀ ਤੁਸੀਂ ਐਫ ਆਈ ਆਰ ਵੀ ਨਹੀਂ, ਹਾਂਜੀ ਅਸੀਂ ਲੱਭਦੇ ਹਾਂ ਜੀ, ਅਸੀਂ ਦੇਖਦੇ ਹਾਂ ਜੀ, ਉਹ ਬੰਦਾ ਜੇਲ੍ਹ ਭੇਜਤਾ ਤਾ ਜੀ। ਦੱਸੋ ਯਾਰ, ਪੁਲਿਸ ਨੇ ਬੰਦਾ ਫੜਿਆ ਹੋਇਆ, ਪੁਲਿਸ ਦੇ ਸਾਹਮਣੇ ਮੰਨ ਰਿਹਾ, ਪੁਲਿਸ ਉਹਨੂੰ ਉਹਦੇ 'ਤੇ ਪਰਚਾ ਨਹੀਂ ਕਰ ਰਹੀ। ਹੁਣ ਆਹ ਜਿਹੜਾ D G D I ਜੀ ਵਾਲਾ ਮਸਲਾ ਆਇਆ, ਉਹ ਲੱਗਦਾ ਕਿਤੇ ਨਾ ਕਿਤੇ ਫਿਰ ਛੋਟੇ ਅਫਸਰ ਵੀ ਜਿਹੜੇ ਛੋਟੇ ਕਬਾੜੀਆਂ 'ਤੇ ਪੈਸੇ ਲੈਂਦੇ ਹੋਣਗੇ, ਜਿਹੜੇ ਹਿਸਾਬ ਨਾਲ ਉਹਨਾਂ ਨੇ ਮੇਰਾ ਮੋਟਰਸਾਈਕਲ ਨਹੀਂ ਲੱਭਿਆ। ਉਹ ਤੋਂ ਬਾਅਦ ਮੈਂ ਜਿਹੜਾ ਹੁਣ ਮੌਜੂਦਾ ਐਸ ਐਚ ਓ ਆ ਗੁਰਪ੍ਰੀਤ ਸਿੰਘ ਸ਼੍ਰੀ ਚਮਕੌਰ ਸਾਹਿਬ, ਮੈਂ ਇਹਨਾਂ ਨੂੰ ਕਈ ਵਾਰ ਕਹਿ ਚੁੱਕਿਆ ਵੀ ਬਾਈ ਜੀ ਮੇਰਾ ਮੋਟਰਸਾਈਕਲ ਆ ਸਰ, ਦਵਾ ਦਿਓ, ਕੋਈ ਰਵੀ ਕਬਾੜੀ ਹੈ, ਚਲੋ ਮੇਰਾ ਸਰ ਗਿਆ, ਹੋਰ ਬਹੁਤ ਜਿਹੜੇ ਇਹੋ ਜਿਹੇ ਵੀਰ ਆ ਜਿਨ੍ਹਾਂ ਦੇ ਵਿਚਾਰਿਆਂ ਦਾ ਨਹੀਂ ਕੰਮ ਚੱਲਦਾ, ਉਹਨਾਂ ਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ, ਜਿਹੜੇ ਚੋਰੀਆਂ ਕਰਦੇ ਆ, ਇਹ ਇਹਨੂੰ ਕਬਾੜੀਏ ਨੂੰ ਚੱਕੋ। ਉਹ ਕਦੇ ਕਹਿ ਦਿੰਦੇ ਤੇ ਵੀ ਪੁਲਿਸ ਘੱਟ ਆ ਸਾਡੇ ਕੋਲ, ਕਦੇ ਕੋਈ ਬਹਾਨਾ ਮਾਰ ਦਿੰਦੇ ਤੇ।
ਪਰ ਕਿਸੇ ਪੁਲਿਸ ਵਾਲੇ ਨੇ ਕੋਈ ਸਾਥ ਨਹੀਂ ਦਿੱਤਾ। ਉਹਦੇ ਪਿੱਛੇ ਕਾਰਨ ਇਹੀ ਤਾ ਕਿ ਪੁਲਿਸ ਨਹੀਂ ਚਾਹੁੰਦੀ ਵੀ ਕੋਈ ਉਹਨਾਂ ਦੇ ਖਿਲਾਫ ਬੋਲੇ, ਸਰਕਾਰ ਨਹੀਂ ਚਾਹੁੰਦੀ ਕਿ ਕੋਈ ਸੱਚ ਦੀ ਆਵਾਜ਼ ਚੱਕੇ। ਜਦੋਂ ਆਪਾਂ ਆਵਾਜ਼ ਚੱਕਾਂਗੇ ਤਾਂ ਇਹ ਪ੍ਰਸ਼ਾਸਨ, ਇਹ ਪੁਲਿਸ, ਇਹ ਸਰਕਾਰਾਂ ਆਪਣੇ ਖਿਲਾਫ ਭੁਗਤਦੀਆਂ। ਇਸ ਹਿਸਾਬ ਨਾਲ ਇਹ ਮੇਰੇ ਖਿਲਾਫ ਭੁਗਤੇ। ਇਹਨਾਂ ਨੇ ਮੇਰਾ ਮੋਟਰਸਾਈਕਲ ਨਹੀਂ ਰਿਕਵਰ ਕਰਿਆ, ਨਾ ਉਹ ਚੋਰ ਫੜਿਆ। ਇੱਕ ਸਾਲ ਹੋ ਗਿਆ, ਉਹ ਚੋਰ ਫੜਿਆ ਹੋਇਆ ਛੱਡਤਾ ਅਤੇ ਐਸ ਐਚ ਓ ਸਾਹਿਬ ਮੈਨੂੰ ਕਹਿੰਦੇ ਵੀ ਹੁਣ ਤਾਂ ਉਹਦੀ ਜ਼ਮਾਨਤ ਹੋ ਗਈ। ਮੈਂ ਕਿਹਾ ਜੀ ਤਰੀਕ ਪਰ ਜਾਂਦਾ ਹੋਊਗਾ, ਜੇ ਜ਼ਮਾਨਤ ਹੋ ਗਈ ਤਰੀਕ ਪਰ ਤਾਂ ਫੜ ਲਓ ਉਹਨੂੰ। ਪਰ ਨਹੀਂ ਫੜਨਾ, ਆਏ ਨਹੀਂ ਵੀ ਇਹ ਬੋਲਦੇ ਆ। ਉਹਨਾਂ ਦਾ ਮਕਸਦ ਇਹ ਹੈ ਵੀ ਇਹ ਚੁੱਪ ਕਰਨ। ਕਈ ਸਾਡੇ ਸਾਥੀ, ਸਾਡੇ ਵੀਰ, ਉਹਨਾਂ ਨੂੰ ਵੀ ਲੱਗਦਾ ਹੁੰਦਾ ਵੀ ਇਹ ਬੰਦੇ ਭੱਜੇ ਫਿਰਦੇ ਆ, ਇਹ ਤਾਂ ਪਤਾ ਨਹੀਂ ਕਿਆ ਇਹਨਾਂ ਦੀ ਚਾਹਨਾ ਕਿਆ ਕੁਛ ਆ। ਪਰ ਜਿਹੜਾ ਬੰਦਾ ਮੂਹਰੇ ਹੋ ਕੇ ਬੋਲਦਾ ਉਹਨੂੰ ਨੁਕਸਾਨ ਝੱਲਣੇ ਪੈਂਦੇ ਆ। ਪਰ ਮੈਂ ਹੁਣ ਇਹ ਜਿਹੜਾ ਮੁੱਦਾ ਇਹ ਪ੍ਰਸ਼ਾਸਨ, ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਉਂਗਾ, ਜਿਹੜਾ ਇਹ ਕਸ਼ਮੀਰੀ ਲਾਲ ਐਸ I ਨੇ ਜੋ ਵੀ ਉਹਨੂੰ ਚੋਰ ਨੂੰ ਛੱਡਿਆ, ਕਿਵੇਂ ਛੱਡਿਆ, ਕਾਹਤੇ ਛੱਡਿਆ, ਕੀ ਲਿੱਤਾ, ਕਿਵੇਂ ਕਬਾੜੀਏ 'ਤੇ ਕਿਆ ਲਿੱਤਾ, ਕੀ ਛੱਡਿਆ, ਉਹ ਸਾਰਾ ਕੁਛ ਹੁਣ ਪਤਾ ਕਰਾਂਗੇ, ਪ੍ਰਸ਼ਾਸਨ ਦੇ ਕੋਲ ਜਾਵਾਂਗੇ। ਜੇ ਉਹਨਾਂ ਨੇ ਨਾ ਬਾਂਹ ਫੜੀ ਤਾਂ ਅਸੀਂ ਅੱਗੇ ਤੇ ਅੱਗੇ ਨੂੰ ਮੈਂ ਕੋਰਟ ਦੇ ਵਿੱਚ ਵੀ ਜਾਊਂਗਾ ਉਹਨਾਂ ਦੇ ਖਿਲਾਫ, ਕਿਉਂਕਿ ਮੇਰੇ ਕੋਲ ਗਵਾਹ ਨੇ ਜਿਨ੍ਹਾਂ ਦੇ ਸਾਹਮਣੇ ਉਹ ਚੋਰ ਮੰਨਿਆ, ਉਹ ਗਵਾਹੀ ਦੇਣ ਨੂੰ ਤਿਆਰ ਆ ਬੰਦੇ, ਜਿਨ੍ਹਾਂ ਕੋਲ ਜਿਨ੍ਹਾਂ ਦੇ ਸਾਹਮਣੇ ਚੌਂਕੀ ਦੇ ਵਿੱਚ ਬੈਠ ਕੇ ਗੱਲ ਹੋਈ ਆ। ਸੋ ਗੱਲ ਇਹ ਆ ਵੀ ਪ੍ਰਸ਼ਾਸਨ ਅਤੇ ਸਰਕਾਰਾਂ ਇੱਥੇ ਤੱਕ ਗਿਰ ਚੁੱਕੀਆਂ ਕਿ ਅਸੀਂ ਜੇ ਸੱਚ ਬੋਲਾਂਗੇ ਤਾਂ ਅਸੀਂ ਧੱਕੇ ਖਾਵਾਂਗੇ। ਜਿਹੜਾ ਹੁਣ ਏ ਐਸ ਸੀ ਕਸ਼ਮੀਰੀ ਲਾਲ, ਉਹੀ ਦੱਸ ਸਕਦਾ ਕਿ ਉਹਦੀ ਕਬਾੜੀਏ ਨਾਲ ਕੋਈ ਮਿਲੀ ਭੁਗਤ ਸੀ ਜਾਂ ਜਿਹੜਾ ਇਹ ਚੋਰ ਸੀ ਉਹਦੇ ਨਾਲ ਕੋਈ ਮਿਲੀ ਭੁਗਤ ਸੀ, ਜਾਂ ਸਾਡੇ ਚਮਕੌਰ ਸਾਹਿਬ ਦੇ ਐਸ ਐਚ ਓ ਸਾਹਿਬ ਦੱਸ ਸਕਦੇ ਆ ਵੀ ਉਹਨਾਂ ਦੀ ਕਬਾੜੀਏ ਨਾਲ ਕੋਈ ਮਿਲੀ ਭੁਗਤ ਆ ਜਾਂ ਫਿਰ ਚੋਰ ਨਾਲ ਕੋਈ ਮਿਲੀ ਭੁਗਤ ਆ, ਜਿਹੜਾ ਉਹ ਪਰਚਾ ਹੁਣ ਤੱਕ ਉਹਦੇ 'ਤੇ ਦਰਜ ਨਹੀਂ ਹੋਇਆ। ਮੇਰਾ ਮੋਟਰਸਾਈਕਲ ਉਹਨਾਂ ਨੇ ਸਿਰਫ ਅਤੇ ਸਿਰਫ ਪੰਦਰਾਂ ਸੌ ਰੁਪਏ ਦਾ ਵੇਚਿਆ ਗੋਲਡੀ ਨਾਂ ਦੇ ਮੁੰਡੇ ਨੇ, ਉਹ ਨਸ਼ਈ ਬੰਦਾ, ਉਹਨੇ ਕਬਾੜੀਆਂ ਨੂੰ, ਰਵੀ ਕਬਾੜੀਆ ਚਮਕੌਰ ਸਾਹਿਬ ਦਾ, ਉਹਨੂੰ ਪੰਦਰਾਂ ਸੌ ਰੁਪਏ ਦਾ ਵੇਚਿਆ, ਜਿਹੜਾ ਚੌਂਕੀ ਦੇ ਵਿੱਚ ਉਹ ਮੰਨਿਆ। ਪਰ ਸਾਡੀ ਜਿਹੜੀ ਪੁਲਿਸ ਆ, ਇਹ 'ਤੇ ਮੈਂ ਹੈਰਾਨ ਆ ਕਿ ਕਿਸ ਤਰ੍ਹਾਂ ਇਹ ਆਪਣੇ ਘਰ ਭਰਦੇ ਆ, ਫਿਰ ਕਰੋੜਾਂ ਰੁਪਈਆ ਇਕੱਠਾ ਕਰਦੇ ਆ। ਸਰਕਾਰਾਂ ਨੂੰ ਵੀ ਜਾਂਦਾ ਉਹ ਹਿੱਸਾ। ਇਹ ਤਾਂ ਹੈ ਨਹੀਂ ਵੀ ਡੀ I ਜੀ ਦੇ ਘਰ 'ਤੇ ਹੁਣ ਕਬਾੜੀਏ ਦੇ ਘਰ ਤੋਂ ਪੈਸਾ ਗਿਆ ਵੀ ਇਕੱਲਾ ਉਹੀ ਖਾ ਗਿਆ। ਗਿਫਟ ਤਾਂ ਫਿਰ ਗਾਹਾਂ ਵੀ ਜਾਂਦੇ ਆ। ਜੇ ਐਸ ਐਚ ਓ ਸਾਹਿਬ ਕੋਲ ਵੀ ਗਿਫਟ ਤਾਂ ਜ਼ਰੂਰ ਆਇਆ ਹੋਊਗਾ, ਜਿਹੜਾ ਉਹਨਾਂ ਨੇ ਮੇਰੇ ਤਿੰਨ ਚਾਰ ਜਾਣ ਤਿੰਨ ਚਾਰ ਵਾਰ ਜਾਣ 'ਤੇ ਵੀ ਕੋਈ ਕਾਰਵਾਈ ਕਾਰਵਾਈ ਨਹੀਂ ਕਰੀ ਹੈਗੀ। ਉਸ ਕਬਾੜੀਏ ਨੂੰ ਉਹਨਾਂ ਨੇ ਬੁਲਾਉਣਾ ਤੱਕ ਜ਼ਰੂਰੀ ਨਹੀਂ ਸਮਝਿਆ। ਚਮਕੌਰ ਸਾਹਿਬ ਦਾ ਕਬਾੜੀਆ, ਚਮ ਉਹਨੂੰ ਬੁਲਾਉਣਾ ਤੱਕ ਵੀ ਨਹੀਂ ਜ਼ਰੂਰੀ ਸਮਝਿਆ। ਨਾਲ ਚੱਲ ਰਿਹਾ।
ਜੋ ਕਿਸਾਨਾਂ ਦੀਆਂ ਮੋਟਰਾਂ ਚੋਰੀ ਹੁੰਦੀਆਂ ਜਾਂ ਫਿਰ ਇੰਜਣ ਚੋਰੀ ਹੁੰਦੇ ਆ ਜਾਂ ਤਾਰਾਂ ਜੇ ਚੋਰੀ ਹੁੰਦੀਆਂ, ਉਹ ਯਾਰ ਕਿਤੇ ਤਾਂ ਵਿਕਦੀਆਂ, ਪੁਲਿਸ ਦੇ ਬਿਨਾਂ ਨਹੀਂ ਵਿਕ ਸਕਦੀਆਂ। ਮੈਂ ਤਾਂ ਸਾਫ਼ ਕਹੂੰਗਾ, ਕਿਉਂਕਿ ਪੁਲਿਸ ਦੀਵਾਲੀ ਦੇ ਨਾਂ 'ਤੇ ਉਹਨਾਂ 'ਤੇ ਫੰਡ ਇਕੱਠਾ ਕਰਦੀ ਆ, ਮਹੀਨੇ ਦੇ ਨਾਂ 'ਤੇ ਉਹਨਾਂ ਦੇ ਫੰਡ ਇਕੱਠਾ ਕਰਦੀ ਆ। ਮੈਂ ਕਹੂੰਗਾ ਕਿਉਂਕਿ ਮੇਰੇ ਸਾਹਮਣੇ, ਮੇਰੇ ਮੂੰਹ ਸਾਹਮਣੇ ਬੈਠ ਕੇ ਮੰਨਿਆ ਬੰਦਾ ਯਾਰ ਵੀ ਮੈਂ ਪੰਦਰਾਂ ਸੌ ਰੁਪਏ ਦਾ ਰਵੀ ਕਬਾੜੀਏ ਨੂੰ ਮੋਟਰਸਾਈਕਲ ਵੇਚਤਾ। ਏ ਐਸ I ਕੋਲ ਬੈਠਾ ਸੀ ਉਸ ਸਮੇਂ, ਜਿਹੜਾ ਚੌਂਕੀ ਦਾ ਮੁਨਸ਼ੀ ਦਾ ਉਹ ਕੋਲ ਬੈਠਾ ਤਾ। ਹੱਦ ਆ ਯਾਰ ਵੀ ਇਹ ਕਿੱਧਰ ਨੂੰ ਤੁਰੇ ਹੋਏ ਆ, ਚੋਰੀਆਂ ਕਰਵਾ ਰਹੇ ਆ, ਚੋਰਾਂ ਦਾ ਸਾਥ ਦੇ ਰਹੇ ਆ। ਅੱਗੇ ਜਿਹੜਾ ਵੀ ਬੰਦਾ ਬੋਲੂਗਾ, ਇਹ ਮੈਂ ਅੱਜ ਇੱਕ ਜਾਣੀ ਮੇਰਾ ਜਿਹੜਾ ਸਭ ਤੋਂ ਛੋਟਾ ਨੁਕਸਾਨ ਹੋਇਆ ਉਹ ਦੱਸਿਆ। ਇਹਦੇ ਨਾਲ ਨਾਲ ਜਿਹੜੇ ਪੁਲਿਸ ਨੇ ਮੇਰੇ ਨਿੱਜੀ ਜਾਂ ਆਪਣਾ ਤਹਿਸੀਲਦਾਰ ਸਾਹਿਬ ਅਤੇ ਇੱਕ ਚਮਕੌਰ ਸਾਹਿਬ, ਉਹ ਅੱਜ ਕੱਲ੍ਹ ਮੇਰੇ ਖਿਆਲ 'ਚ ਐਸ ਡੀ ਐਮ ਆ, ਉਹਨਾਂ ਨੇ ਵੀ ਮੇਰੇ ਨਾਲ ਬੋਲਣ ਕਰਕੇ ਨਿੱਜੀ ਮੇਰੇ ਨਾਲ ਵਿਤਕਰਾ ਕਰਿਆ ਤਾ। ਉਹ ਦੱਸੂਗਾ ਮੈਂ ਆਉਂਦੀਆਂ ਵੀਡੀਓ 'ਚ ਹੌਲੀ ਹੌਲੀ ਦੱਸੂਗਾ ਸਾਰਿਆਂ ਦੇ। ਪਰ ਜਿਹੜਾ ਇਹ ਏ ਐਸ I Kashmiri ਲਾਲ ਆ, ਉਹਦੇ ਖਿਲਾਫ ਮੈਂ ਜ਼ਰੂਰ ਚਾਹੇ ਕੋਰਟ ਜਾਵਾਂ, ਕਿਉਂ ਇਹਨੇ ਚੋਰ ਛੱਡਿਆ? ਜਿਹੜਾ ਮੌਜੂਦਾ ਜਿਹੜਾ ਉਸ ਸਮੇਂ ਦਾ ਐਸ ਐਚ ਓ ਸੀ, ਉਹਨੇ ਕਿਉਂ ਛੱਡਿਆ ਜਦੋਂ ਉਹਨਾਂ ਦੇ ਸਭ ਦੇ ਸਾਹਮਣੇ ਉਹ ਬੰਦਾ ਮੰਨਿਆ? ਉਹ ਤੋਂ ਬਾਅਦ ਜਿਹੜਾ ਹੁਣ ਐਸ ਐਚ ਓ ਆ, ਇਹਨੂੰ ਮੈਂ ਤਿੰਨ ਵਾਰ ਮਿਲ ਚੁੱਕਿਆ, ਕਿਉਂ ਨਹੀਂ ਐਸ ਐਚ ਓ ਨੇ ਕਾਰਵਾਈ ਕਰੀ? ਇਹ ਸਵਾਲਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ। ਇਹ ਸਭ ਮਿਲ ਕੇ ਠੱਗੀਆਂ ਮਰਾ ਰਹੇ ਨੇ ਅਤੇ ਜਿਹੜੀ ਸਾਡੀ ਭੋਲੀ ਜਨਤਾ ਉਹਨਾਂ ਨੂੰ ਠੱਗ ਰਹੇ ਨੇ। ਕਿਤੇ ਨਾ ਕਿਤੇ ਜਿਹੜਾ ਸੱਚ ਬੋਲਣ ਵਾਲਾ ਉਹਨੂੰ ਉਹਦੀ ਆਵਾਜ਼ ਬੰਦ ਕਰਨੀ ਚਾਹੁੰਦੇ ਆ। ਇਹ ਇਹ ਛੋਟੀਆਂ ਛੋਟੀਆਂ ਗੱਲਾਂ ਨਾਲ ਆਵਾਜ਼ਾਂ ਨਹੀਂ ਬੰਦ ਹੁੰਦੀਆਂ ਹੁੰਦੀਆਂ, ਨਾ ਅਸੀਂ ਆਵਾਜ਼ ਇਹ ਬੰਦ ਹੋਣੀ, ਚਾਹੇ ਵੱਡਾ ਨੁਕਸਾਨ ਵੀ ਹੋ ਜਾਵੇ। ਪਰ ਮੈਂ ਏ ਐਸ I ਔਰ ਜਿਹੜਾ ਮੌਜੂਦਾ ਐਸ ਐਚ ਓ ਹੈ, ਇਹਨੂੰ ਬੇਨਤੀ ਕਰਦਾ ਵੀ ਮੇਰਾ ਮੋਟਰਸਾਈਕਲ ਲਿਆ ਦਿਓ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕਿਹਦੇ ਕੋਲ ਆ। ਇਹ ਨਹੀਂ ਮੈਂ ਕਹਿੰਦਾ ਵੀ ਤੁਹਾਨੂੰ ਪਤਾ ਨਹੀਂ, ਮੈਂ ਤੁਹਾਨੂੰ ਕਹਿੰਦਾ ਵੀ ਪਤਾ ਵੀ ਉਹ ਰਵੀ ਕਬਾੜੀ ਹੈ, ਚਮਕੌਰ ਸਾਹਿਬ ਦਾ। ਤੁਹਾਨੂੰ ਮੈਂ ਤਿੰਨ ਵਾਰ ਦੱਸ ਚੁੱਕਿਆ, ਤੁਹਾਡੀ ਚੌਂਕੀ ਦੇ ਵਿੱਚ ਜਿਹੜੇ ਬੰਦੇ ਨੇ ਚੋਰੀ ਕਰੀ ਆ ਉਹ ਮੰਨ ਚੁੱਕਿਆ। ਪਰ ਯਾਰ ਤੁਸੀਂ ਕਮਾਲ ਹੀ ਕਰੀ ਪਈ ਆ। ਫਿਰ ਤੁਸੀਂ ਕਹਿੰਦੇ ਆ ਵੀ ਅਸੀਂ ਤਾਂ ਜੀ ਸਾਡੀ ਤੁਸੀਂ ਸੌਹਾਂ ਖਿਲਾਉਂਦੇ ਫਿਰਦੇ ਜੀ, ਅਸੀਂ ਨਸ਼ੇ ਬੰਦ ਕਰਾ ਦੂੰਗੇ, ਅਸੀਂ ਆਹ ਕੰਮ ਬੰਦ ਕਰਾ ਦੂੰਗੇ ਜੀ, ਅਸੀਂ ਚੋਰੀਆਂ ਬੰਦ ਕਰਾ ਦੂੰਗੇ। ਯਾਰ ਜਿਹੜੇ ਕੰਮਾਂ ਦੇ ਵਿੱਚ ਤੁਸੀਂ ਭਾਈਵਾਲ ਬਣੇ ਹੋਏ ਆ, ਉਹ ਕੰਮਾਂ ਦੇ ਵਿੱਚ ਕਿਵੇਂ ਬੰਦ ਹੋ ਜਾਣਗੇ? ਜਿਨ੍ਹਾਂ 'ਤੇ ਤੁਸੀਂ ਮੈਂ ਮੈਂ ਤਾਂ ਸਿੱਧਾ ਕਹੂੰਗਾ ਵੀ ਉਹ ਕੋਈ ਹਫ਼ਤਾ ਲੱਤਾ ਜਾਂ ਉਹ 'ਤੇ ਕੋਈ ਪੈਸਾ ਲੱਤਾ ਤਾਂ ਉਹ ਚੋਰ ਛੱਡਿਆ, ਨਹੀਂ ਇੱਕਣ ਕੋਈ ਚੋਰ ਨਹੀਂ ਛੱਡਦਾ ਹੁੰਦਾ। ਜਿਹਦੀ ਚੌਂਕੀ ਦੇ ਵਿੱਚ ਬੈਠਾ ਹੋਵੇ, ਪੈਸੇ ਲਏ ਬਿਨਾਂ ਨਹੀਂ ਚੋਰ ਛੱਡਿਆ ਜਾ ਸਕਦਾ।
ਇਹ ਇੱਕ ਛੋਟੀ ਜਿਹੀ ਕੀਮਤ ਆ। ਕਈ ਸੱਜਣ ਕਹਿ ਦਿੰਦੇ ਆ ਵੀ ਇਹ ਤਾਂ ਮੂਹਰੇ ਹੋਏ ਫਿਰਦੇ ਆ, ਪਤਾ ਨਹੀਂ ਇਹਨਾਂ ਨੂੰ ਕਿੰਨੀ ਕੁ ਉਰੇ ਆਮਦਨ ਹੁੰਦੀ ਆ ਕਿਆ, ਪਰ ਲੁੱਟ ਬਹੁਤ ਹੁੰਦੀ ਆ। ਸਾਨੂੰ ਨੁਕਸਾਨ ਬਹੁਤ ਝੱਲਣੇ ਪੈਂਦੇ ਆ ਛੋਟੇ ਛੋਟੇ ਕਰਕੇ, ਉਹ ਬਹੁਤ ਬੜੇ ਜਾਂਦੇ ਆ। ਆਪਾਂ ਵੀ ਇੱਕ ਆਮ ਘਰਾਂ 'ਚੋਂ ਹੀ ਉੱਠੇ ਹੋਏ ਆ, ਜ਼ਿਮੀਂਦਾਰ ਹਾਂ, ਖੇਤੀਬਾੜੀ ਕਰਦੇ ਹਾਂ, ਰੋਜ਼ ਆਪਣਾ ਕਿੱਤਾ ਆਪ ਕਰੀਦਾ, ਉਹ ਤੋਂ ਬਾਅਦ ਆਪਣਾ ਸਮਾਜ ਵਾਸਤੇ ਵੀ ਸਮਾਂ ਕੱਢੀਦਾ। ਇਹ ਨਹੀਂ ਹੈਗਾ ਵੀ ਲੁੱਟ ਖਸੁੱਟ ਪਰ ਹੋਏ ਹੋਏ ਆ। ਉੱਥੇ ਤੇ ਬੰਦਾ ਜਿੰਨਾ ਮਰਜ਼ੀ ਅਮੀਰ ਬਣ ਜਾਵੇ, ਆਪਣਾ ਸਿਰਫ ਘਰ ਚੱਲਦਾ, ਪਰਮਾਤਮਾ ਦੀ ਕਿਰਪਾ, ਬਹੁਤ ਵਧੀਆ ਰੋਟੀ ਖਾਂਦੇ ਹਾਂ। ਪਰ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਦਾ ਰਵੱਈਆ, ਇਹ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ, ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਪਰਚੇ ਹੋਏ, ਉਹ ਵੀ ਝੱਲੇ ਆ, ਕੋਈ ਗੱਲ ਨਹੀਂ, ਗਾਹਾਂ ਵੀ ਹੋਣਗੇ ਝੱਲਾਂਗੇ, ਕੋਈ ਗੱਲ ਨਹੀਂ। ਪਰ ਜਿਹੜਾ ਆਹ ਧੱਕਾ ਇਹ ਨਹੀਂ ਝੱਲਣਾ। ਇਹ ਜਿਹੜੀ ਪੁਲਿਸ ਆ, ਇਹ ਸ਼ਰੇਆਮ ਚੋਰ ਦਾ ਸਾਥ ਦਿੰਦੀ ਆ, ਸ਼ਰੇਆਮ ਜਿਹੜੇ ਜਿਹੜੇ ਬੰਦੇ ਨੇ ਮੋਟਰਸਾਈਕਲ ਖਰੀਦਿਆ ਉਹਦਾ ਸਾਥ ਦੇ ਰਹੀ ਆ। ਪੁਲਿਸ ਨੂੰ ਸਭ ਪਤਾ, ਮੈਂ ਤਿੰਨ ਵਾਰ ਐਸ ਐਚ ਓ ਨੂੰ ਮਿਲ ਚੁੱਕਿਆ, ਪਤਾ ਨਹੀਂ ਕਿਉਂ ਉਹਨਾਂ ਦੇ ਕੰਨ 'ਤੇ ਕਹਿੰਦੇ ਹੁੰਦੇ ਜੂੰ ਨਹੀਂ ਸਰਕਦੀ। ਇਹ ਕਿਤੇ ਨਾ ਕਿਤੇ ਕੋਈ ਰਾਜ ਵਿੱਚ ਹੈਗਾ। ਇਹ 'ਤੇ ਅਗਲਾ ਸਟੈਪ ਮੈਂ ਕੋਰਟ ਦੇ ਵਿੱਚ ਜਾਊਂਗਾ ਕਸ਼ਮੀਰੀ ਲਾਲ ਦੇ ਖਿਲਾਫ। ਮੈਂ ਜਿਹੜਾ ਮੇਰਾ ਮੋਟਰਸਾਈਕਲ ਉਹਨਾਂ ਨੇ ਚੋਰੀ ਕਾ, ਮੈਨੂੰ ਇਹ ਦੱਸਿਆ ਜਾਵੇ ਵੀ ਇਹ ਕਾਰਨ ਕਾ ਕੀ ਆ ਵੀ ਉਹਨੂੰ ਛੱਡਣਾ ਚੋਰ ਨੂੰ, ਮਜਬੂਰੀ ਕਿਆ ਮਜਬੂਰੀ, ਸਰਕਾਰ ਕੋਈ ਸਰਕਾਰ ਦਾ ਪ੍ਰੈਸ਼ਰ ਤਾ ਕਿ ਪੈਸੇ ਦਾ ਪ੍ਰੈਸ਼ਰ ਤਾ, ਕੋਈ ਨਾ ਕੋਈ ਤਾਂ ਪ੍ਰੈਸ਼ਰ ਹੋਊਗਾ। ਨਹੀਂ ਜਿਹੜੀ ਪੁਲਿਸ ਦਾ ਕਹਿੰਦੇ ਵੀ ਚੋਰਾਂ ਨੂੰ ਲੱਭਦੀ ਫਿਰਦੀ ਆ ਵੀ ਅਸੀਂ ਭੱਜੇ ਫਿਰਦੇ ਹਾਂ, ਦਿਨ ਰਾਤ ਇੱਕ ਕਰਦੇ ਹਾਂ, ਪਰ ਇਹ ਪੁਲਿਸ ਨੂੰ ਛੱਡ, ਪੁਲਿਸ ਉਹਨਾਂ ਨੂੰ ਛੱਡ ਰਹੀ ਹੈ ਚੋਰਾਂ ਨੂੰ ਫੜ ਕੇ। ਕਿਉਂ? ਕਿਉਂਕਿ ਉਹ ਮੋਟਰਸਾਈਕਲ ਮੇਰਾ ਤਾ ਅਤੇ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਜਾਂ ਹੋਰ ਅਧਿਕਾਰੀ ਉਹ ਨਹੀਂ ਚਾਹੁੰਦੇ ਵੀ ਅਸੀਂ ਇਹਨਾਂ ਨੂੰ, ਇਹਨਾਂ ਦਾ ਕੋਈ ਮਾੜਾ ਜਿਹਾ ਇਹਨਾਂ ਨੂੰ ਸੁੱਖ ਦਾ ਸਾਹ ਲੈ ਲੈਣ ਦੀਏ। ਹੋ ਸਕਦਾ ਵੀ ਜੇ ਉਹ ਚੋਰ ਦੀ ਤਫਤੀਸ਼ ਹੋਵੇ ਸਵਾਰ ਕੇ, ਹੋ ਸਕਦਾ ਵੀ ਉਹ ਜਾਣ ਬੁੱਝ ਕੇ ਚੋਰੀ ਕਰਾਇਆ ਗਿਆ ਹੋਵੇ, ਉਹਦੇ ਪਿੱਛੇ ਕੋਈ ਨਾ ਕੋਈ ਹੋਰ ਅਧਿਕਾਰੀ ਵੀ ਹੋ ਸਕਦਾ। ਫਿਰ ਮੇਰਾ ਤਾਂ ਹੁਣ ਦਿਮਾਗ ਸਾਰੇ ਪਾਸੇ ਨੂੰ ਜਾਣਾ, ਜਾਣ ਬੁੱਝ ਕੇ ਵੀ ਉਹ ਕਰਾ ਸਕਦੇ ਆ। ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕ ਵੀ ਸਾਡੇ ਵੀਰ ਭਾਈ ਵੀ ਕਹਿ ਦਿੰਦੇ ਆ ਵੀ ਇਹ ਚੌਧਰਾਂ ਨੂੰ ਫਿਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਕੀਮਤਾਂ ਦੇਣੀਆਂ ਪੈਂਦੀਆਂ, ਚਾਹੇ ਉਹ ਛੋਟੀਆਂ। ਇਹ ਸਭ ਤੋਂ ਛੋਟੀ ਕੀਮਤ ਤੀ ਮੋਟਰਸਾਈਕਲ, ਉਹ 'ਤੇ ਅਗਲੀ ਕੀਮਤ ਆ ਜਿਹੜੀ ਉਹ ਜਲਦ ਮੈਂ ਸ਼ੇਅਰ ਕਰੂੰਗਾ ਵੀ ਕਿਸ ਤਰੀਕੇ ਸਰਕਾਰ ਨੂੰ ਅਤੇ ਆਪਣੇ ਪੁਲਿਸ ਪ੍ਰਸ਼ਾਸਨ ਜਾਂ ਹੋਰ ਅਧਿਕਾਰੀ ਸਾਤੇ ਲੈਂਦੇ ਹਾਂ। ਉਹ ਇੱਕ ਤਹਿਸੀਲਦਾਰ, ਉਹਨੂੰ ਬਹੁਤ ਇਮਾਨਦਾਰ ਕਹਿੰਦੇ ਆ, ਉਹ ਮੇਰੇ ਖਿਆਲ 'ਚ ਐਸ ਡੀ ਐਮ ਲੱਗਿਆ ਹੋਇਆ। ਉਹਦਾ ਵੀ ਮੈਂ ਤੁਹਾਨੂੰ ਜਲਦੀ ਦੱਸੂੰਗਾ ਵੀ ਜੋ ਉਹਨਾਂ ਨੇ ਮੇਰੇ ਨਾਲ ਕਰਿਆ ਸਾ, ਉਹ ਸਿਰਫ ਉਹ ਵੀ ਕਾਰਨ ਇਹੀ ਤਾ ਕਿ ਉੱਥੇ ਅਸੀਂ ਬੋਲ ਰਹੇ ਤੇ ਪ੍ਰਸ਼ਾਸਨ ਦੇ ਖਿਲਾਫ ਬੋਲ ਰਹੇ ਤੇ ਹੱਕ ਸੱਚ ਦੀ ਗੱਲ ਕਰ ਰਹੇ ਤੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।